ਪੰਜਾਬ ਸਰਕਾਰ ਨੇ ਅ, ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਸਟਾਰਟ ਕੀਤੀ, ਯੁੱਧ ਨਸ਼ਾ ਵਿਰੁੱਧ। ਅਸੀਂ ਕਾਦੀਆਂ ਦੇ ਵਿੱਚ ਸੀਗਾ, ਉੱਥੇ ਇੱਕ ਡਿਮੋਲੀਸ਼ਨ ਡਰਾਈਵ ਸਾਡੀ ਚੱਲ ਰਹੀ ਸੀਗੀ। ਤਾਂ ਮੈਂ ਇਹ ਸੋਚ ਰਿਹਾ ਸੀਗਾ, ਇੱਕ ਪਾਸੇ ਉਹ ਜਿਹੜਾ ਬੰਦਾ ਹੈ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ ਆਪ ਹੈ, ਤਾਂ ਦੂਜੇ ਪਾਸੇ ਉਹਨੇ ਜੋ ਕੁਝ ਬਚਾ ਖੁਚਾ ਬਚ- ਬਣਾਇਆ ਸੀਗਾ, ਤਾਂ it was demolished by the administration. ਉਹਦੇ ਜਿਹੜੇ ਘਰ ਵਾਲੇ ਹੈ, ਉਹਨਾਂ ਲਈ ਕਿਤੇ ਠਹਿਰ ਨਹੀਂ ਸੀਗੀ, ਤਾਂ ਉਹਨੇ ਬਿਲਕੁਲ ਜਿਹੜੀ ਆਪਣੀ ਜ਼ਿੰਦਗੀ ਤਬਾਹ ਕਰਤੀ। ਤਾਂ ਇਸ ਡਰੱਗ ਟ੍ਰੇਡ ਦੇ ਵਿੱਚ ਜਾਂ ਜਿਹੜੀ ਸਮਗਲਿੰਗ ਹੈ, ਪੈਡਲਿੰਗ ਹੈ, ਇਹਦੇ 'ਚ ਕੁਝ ਹਾਸਿਲ ਨਹੀਂ ਹੈ, ਤਾਂ ਸਿਰਫ ਇਹਦਾ ਠਿਕਾਣਾ ਜੇਲ੍ਹ ਹੀ ਹੈ। ਚਾਲੀ ਦੇ ਲਾਗੇ ਛਾਗੇ ਅਸੀਂ ਪਰਚੇ ਦਿੱਤੇ ਹੈਗੇ ਨੇ, which were totally based on the inputs from the public. Batala Police ਨੇ ਕਰੀਬਨ ਦੋ ਸੌ ਛੱਤੀ ਮੁਕੱਦਮੇ ਅ, ਦਰਜ ਕਰ ਲਏ, ਤਾਂ ਉਹਦੇ ਵਿੱਚ more than three seventy people have been arrested. ਅਸੀਂ ਕਰੀਬਨ ਹੈਰੋਇਨ ਦੀ ਜੇ ਮੈਂ ਗੱਲ ਕਰਾਂ ਤਾਂ I think more than twelve K Gs of heroin ਅਸੀਂ ਅ, ਬਰਾਮਦ ਕਰ ਲਈਏ, ਤਾਂ ਤਿੰਨ ਹਜ਼ਾਰ ਟੈਬਲੇਟਸ ਐਂਡ ਅਲੱਗ-ਅਲੱਗ ਕੈਪਸੂਲਸ ਔਰ ਪੋਪੀ ਪਲਾਂਟਸ, ਅਲੱਗ-ਅਲੱਗ ਚੀਜ਼ੇਂ ਅਸੀਂ ਬਰਾਮਦ ਕਰ ਲਈਆਂ ਹੈਗੀਆਂ। ਤੇ ਅ, ਜਿਹੜਾ ਇਹ ਗੈਂਗਸਟਰ ਐਲੀਮੈਂਟ ਹੈਗਾ, ਬੜੀ ਸਖਤੀ ਨਾਲ Batala Police ਨੇ ਇਹਦੇ ਤੇ ਕਾਰਵਾਈ ਕਰਦੇ ਹੋਏ, I think there is no case ਜਿਹਦੇ ਤੇ ਜਿਹੜਾ Batala Police ਨੇ ਟਰੇਸ ਨਹੀਂ ਕੀਤਾ। ਵਨ ਬਵੰਜਾ ਵੱਖ-ਵੱਖ ਕੇਸਾਂ ਦੇ ਵਿੱਚ ਅਸੀਂ ਅ, ਕਰੀਬਨ ਸੱਤਰ ਜਿਹੜੇ ਮੁਲਜ਼ਮ ਹੈਗੇ ਨੇ, ਉਹਨਾਂ ਦੀ ਪ੍ਰਾਪਰਟੀਆਂ ਅਸੀਂ ਫਰੀਜ਼ ਕਰਾਈਆਂ ਹੈਗੀਆਂ, ਤਾਂ ਉਹਦੀ ਜਿਹੜੀ ਵੈਲਿਊਏਸ਼ਨ ਹੈ, it is more than twenty eight crores. ਪਹਿਲੀ ਮਾਰਚ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਨੇ ਅ, ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਸਟਾਰਟ ਕੀਤੀ, ਯੁੱਧ ਨਸ਼ਾ ਵਿਰੁੱਧ। ਉਦੋਂ ਸਰਕਾਰ ਨੇ ਬੜਾ ਪੁਸ਼ ਕਰਕੇ ਮੂਵਮੈਂਟ ਨੂੰ ਸਟਾਰਟ ਕਰਤਾ, ਬਟ ਹੁਣ ਮੈਨੂੰ ਇਹ ਲੱਗਦਾ ਕਿ ਇਹ ਇੱਕ ਲੋਕ ਲਹਿਰ ਬਣ ਗਈ ਹੈ। ਤਾਂ ਇਹਦੇ ਵਿੱਚ ਸ਼ੁਰੂ ਦੇ ਵਿੱਚ ਤਾਂ ਗਵਰਨਮੈਂਟ ਸਟੇਕ ਹੋਲਡਰਸ, ਗਵਰਨਮੈਂਟ ਦੇ ਵੱਖ-ਵੱਖ ਡਿਪਾਰਟਮੈਂਟਸ ਸੀਗੇ, ਬਟ ਹੁਣ ਹਰ ਤਬਕੇ, ਹਰ ਵਰਗ ਦੇ ਲੋਕੀ ਇਹਦੇ 'ਚ ਸ਼ਾਮਿਲ ਹੈਗੇ ਨੇ। ਮੈਂ ਜੇ ਖਾਸ ਤੌਰ ਤੇ ਬਟਾਲੇ ਦੀ ਗੱਲ ਕਰਾਂ ਤਾਂ ਦੱਸਦੇ ਹੋਏ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਕ੍ਰੋਸ ਦਾ ਸਪੈਕਟਰਮ ਇਹਦੇ ਵਿੱਚ ਸਾਡੇ ਨਾਲ ਲੋਕੀ ਜੁੜ ਰਹੇ ਨੇ, ਸਟੂਡੈਂਟਸ ਜੁੜ ਰਹੇ ਨੇ, ਵੀਡੀਸੀ ਮੈਂਬਰਸ ਜੁੜ ਰਹੇ ਨੇ। ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ ਕਿ ਹੁਣ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੀਆਂ ਹੈਗੀਆਂ ਤਾਂ ਉਹ ਪਬਲਿਕ ਚੋਂ ਆ ਰਹੀਆਂ ਹੈਗੀਆਂ। ਤਾਂ ਇਹ ਵੀ ਦੱਸਦੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਕਰੀਬਨ ਚਾਲੀ ਦੇ ਲਾਗੇ ਛਾਗੇ ਅਸੀਂ ਪਰਚੇ ਦਿੱਤੇ ਹੈਗੇ ਨੇ, which were totally based on the inputs from the public. ਤਾਂ ਇਹ ਇਸ ਤਰ੍ਹਾਂ ਹੁਣ ਅਸੀਂ ਅ, ਚਲਾ ਰਹੇ ਨੇ, ਅਲੱਗ-ਅਲੱਗ ਐਸਪੈਕਟਸ ਹੈਗੇ ਨੇ ਇਹਦੇ ਵਿੱਚ। ਤਾਂ ਜੇ ਆਪਾਂ ਗੱਲ ਕਰੀਏ ਅ, ਅ, ਕਿ ਇਹ ਜਿਹੜਾ ਪਿਛਲੇ ਦੋ ਮਹੀਨੇ ਦੇ ਵਿੱਚ ਅ, Batala Police ਨੇ ਕਰੀਬਨ ਦੋ ਸੌ ਛੱਤੀ ਮੁਕੱਦਮੇ ਅ, ਦਰਜ ਕਰ ਲਏ, ਤਾਂ ਉਹਦੇ ਵਿੱਚ more than three seventy people have been arrested. ਤਾਂ ਇਹਦੇ ਵਿੱਚ ਸਾਰੇ ਇਨਕਲੂਡਡ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਹੈ ਉਹ ਗ੍ਰਿਫਤਾਰ ਹੋ ਚੁੱਕੇ ਨੇ। ਜਿਹੜੇ ਸਪਲਾਇਰਸ ਸੀਗੇ, ਤਾਂ ਉਹ ਵੀ ਇਹਦੇ 'ਚ ਗ੍ਰਿਫਤਾਰ ਹੋਏ ਨੇ। ਇਵਨ ਕਾਫੀ ਸਾਰੇ ਬੰਦੇ ਜਿਨ੍ਹਾਂ ਨੂੰ ਆਪਾਂ ਬਿਗ ਫਿਸ਼ਸ ਕਹਿੰਦੇ ਹੈ, ਉਹ ਵੀ ਅਸੀਂ ਗ੍ਰਿਫਤਾਰ ਕਰ ਲਏ। ਕੁਝ ਕੁਰੀਅਰਸ ਹੈ। ਇਹ ਸਾਰਾ ਸਾਡੀ ਇਹ ਕੋਸ਼ਿਸ਼ ਹੈ ਕਿ ਸਪਲਾਈ ਲਾਈਨ ਚੋਕ ਹੋ ਜਾਵੇ, ਤਾਂ ਇਹ ਸਿਸਟਮ ਹੀ, ਈਕੋਸਿਸਟਮ ਜਿਹੜਾ ਡਰੱਗਸ ਦਾ ਸੀਗਾ, ਉਹ ਕਿਤੇ ਨਾ ਕਿਤੇ ਬਸਟ ਹੋ ਜਾਵੇ। ਐਂਡ ਕਾਫੀ ਹੱਦ ਤੱਕ we have been successful, and ground ਤੇ ਤੁਸੀਂ ਵੀ ਜਾਣਦੇ ਹੋ ਤਾਂ ਕਿਤੇ ਨਾ ਕਿਤੇ ਅ, ਹੁਣ ਅਵੇਲੇਬਿਲਟੀ ਨਹੀਂ ਹੈ ਡਰੱਗਸ ਦੀ, ਤਾਂ ਜਿੱਥੇ ਕੋਈ ਅ, ਸਾਨੂੰ ਪਤਾ ਵੀ ਲੱਗਦਾ, ਇਵਨ ਲੋਕਾਂ ਤੋਂ ਫੀਡਬੈਕ ਆਉਂਦਾ, ਜਿਹੜੇ ਐਡਿਕਟਸ ਅਸੀਂ ਕਦੀ ਕਦੀ ਰਾਊਂਡ ਅਪ ਕਰਦੇ ਹੈ, ਕਿ ਜੇ ਕਿਤੇ ਹੁੰਦਾ ਵੀ ਹੈ, it's extremely ਪ੍ਰਾਈਸੀ। ਤਾਂ ਹੁਣ ਜਿਹੜੀ ਜਿਸ ਤਰ੍ਹਾਂ ਅਵੇਲੇਬਿਲਟੀ ਵਾਲਾ ਜਿਹੜਾ ਹੈਗਾ, ਉਹ ਹੁਣ ਅਵੇਲੇਬਲ ਡਰੱਗਸ ਹੈ ਨਹੀਂ। ਅਸੀਂ ਕਰੀਬਨ ਹੈਰੋਇਨ ਦੀ ਜੇ ਮੈਂ ਗੱਲ ਕਰਾਂ ਤਾਂ I think more than twelve K Gs of heroin ਅਸੀਂ ਅ, ਬਰਾਮਦ ਕਰ ਲਈਏ, ਤਾਂ ਤਿੰਨ ਹਜ਼ਾਰ ਟੈਬਲੇਟਸ ਐਂਡ ਅਲੱਗ-ਅਲੱਗ ਕੈਪਸੂਲਸ ਔਰ ਪੋਪੀ ਪਲਾਂਟਸ, ਅਲੱਗ-ਅਲੱਗ ਚੀਜ਼ੇਂ ਅਸੀਂ ਬਰਾਮਦ ਕਰ ਲਈਆਂ ਹੈਗੀਆਂ। ਤਾਂ ਇਸ ਮੁਹਿੰਮ ਦਾ ਜਾਂ Batala Police ਦਾ ਸਾਡਾ ਇਹ ਵੀ ਫੋਕਸ ਹੈਗਾ, ਜਿਹੜਾ ਇੱਕ ਟ੍ਰੈਡੀਸ਼ਨਲ ਜਾਂ ਕਨਵੈਨਸ਼ਨਲ ਜਿਹੜੇ ਡਰੱਗਸ ਹੁੰਦੇ ਹੈ, ਇਸ ਤੋਂ ਇਲਾਵਾ ਜਿਹੜਾ ਫਾਰਮਾ ਓਪੀਏਟਸ ਹੈ, ਤਾਂ ਉਸ ਚੀਜ਼ ਤੇ ਵੀ ਕਾਫੀ ਅ, ਬੰਦੇ ਰਿਲਾਈ ਕਰਦੇ ਹੈ ਜਾਂ ਉਹ ਵੀ ਡਰੱਗ ਈਕੋਸਿਸਟਮ ਦਾ ਹਿੱਸਾ ਹੈ। ਤਾਂ ਉਸ ਚੀਜ਼ ਦੇ ਉੱਤੇ ਵੀ ਅਸੀਂ ਬੜੀ ਕਾਰਵਾਈ ਕੀਤੀ ਹੈ। ਉਹਦੇ 'ਚ ਕਰੀਬਨ ਅ, ਸਾਡੀ ਰੈਗੂਲਰ ਚੈਕਿੰਗ ਦੇ ਦੌਰਾਨ ਪੰਜ ਜਿਹੜੇ ਕੈਮਿਸਟ ਸ਼ਾਪਸ ਹੈ, ਉਹਨਾਂ ਦੇ ਉੱਤੇ ਮੁਕੱਦਮੇ ਦਰਜ ਹੋਏ, ਤਾਂ ਅੱਠ ਨੌ ਕੇਸਸ ਦੇ ਵਿੱਚ ਅਸੀਂ ਉਹਨਾਂ ਦੀ ਲਾਇਸੈਂਸਸ ਵੀ ਕੈਂਸਲ ਕੀਤੀਆਂ ਹੈਗੀਆਂ, so that every source of the supply, it's choked. ਸਾਡੀ ਇਹ ਕੋਸ਼ਿਸ਼ ਹੈ, ਤਾਂ ਕਾਫੀ ਹੱਦ ਤੱਕ ਅਸੀਂ ਕਾਮਯਾਬ ਰਹੇ ਇਹਦੇ 'ਚ। ਇਹ ਜਿਹੜਾ ਇੱਕ ਸਿਸਟਮ ਹੈ ਕ੍ਰਿਮੀਨਲਸ ਦਾ, ਤੋ ਡੈਫੀਨਿਟਲੀ ਇਹ ਇੱਕ ਅ, ਜਿਹੜਾ ਇੱਕ ਨਾਰਕੋ ਸਮਗਲਿੰਗ ਐਂਡ ਜਿਹੜਾ ਮਤਲਬ ਆਰਮਸ ਸਮਗਲਰਸ ਜਾਂ ਗੈਂਗਸਟਰਸ ਹੈ, ਇਹਨਾਂ ਦਾ ਇੱਕ ਜੁਆਇੰਟ ਨੈਕਸਸ ਹੈਗਾ। ਕਾਫੀ ਕੇਸਾਂ ਦੇ ਵਿੱਚ ਅਸੀਂ ਦੇਖਦੇ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਹੁੰਦੇ ਹੈ, ਤਾਂ they deal both in narco as well as arm smuggling. ਤਾਂ ਇੱਥੇ ਚੂੰਕਿ ਸਾਡਾ ਬਾਰਡਰ ਲੱਗਦਾ ਹੈ, ਇੰਟਰਨੈਸ਼ਨਲ ਬਾਰਡਰ, ਉਹਦੇ ਵਿੱਚ ਵੀ ਸਾਡਾ ਇਹ ਐਕਸਪੀਰੀਅੰਸ ਹੈ ਕਿ ਜਿਹੜੀ ਕਦੀ ਕਨਸਾਈਨਮੈਂਟਸ ਆਉਂਦੀ ਹੈ, ਤਾਂ ਉਹਦੇ 'ਚ ਆਰਮਸ ਵੀ ਨਾਲ ਹੁੰਦੇ ਹੈ, ਨਾਰਕੋ ਜਾਂ ਕੰਟਰਾਬੈਂਡ ਵੀ ਹੁੰਦਾ ਹੈ। ਸੋ ਇਹ ਜੁਆਇੰਟਲੀ ਆਪਰੇਟ ਕਰਦਾ ਹੈ। ਇਵਨ ਜਿਹੜੇ ਫੁੱਟ ਸੋਲਜਰਸ ਹੈਗੇ ਨੇ, ਤਾਂ they are, ਮਤਲਬ ਉਹ ਐਕਸਚੇਂਜ ਕਰਦੇ ਹੈ, ਅ, ਕਦੀ ਉਹ ਇਸ ਕੰਮ ਲਈ ਇਸਤੇਮਾਲ ਹੁੰਦੇ ਹੈ, ਕਦੀ ਇਸ ਕੰਮ ਲਈ। But I can proudly say ਕਿ ਇਸ ਚੀਜ਼ ਦੇ ਉੱਤੇ ਅ, ਜਿਹੜਾ ਇਹ ਗੈਂਗਸਟਰ ਐਲੀਮੈਂਟ ਹੈਗਾ, ਬੜੀ ਸਖਤੀ ਨਾਲ Batala Police ਨੇ ਇਹਦੇ ਤੇ ਕਾਰਵਾਈ ਕਰਦੇ ਹੋਏ, I think there is no case ਜਿਹਦੇ ਤੇ ਜਿਹੜਾ Batala Police ਨੇ ਟਰੇਸ ਨਹੀਂ ਕੀਤਾ, and we have given exemplary punishments. ਤਾਂ ਮਤਲਬ ਜਿਹੜੇ ਰੈਲੇਵੈਂਟ ਐਂਡ ਸਖਤ ਤੋਂ ਸਖਤ ਪ੍ਰੋਵੀਜ਼ਨਸ ਆਫ ਲਾ ਜਾਂ ਸੈਕਸ਼ਨਸ ਆਫ ਲਾ ਅਸੀਂ ਕੇਸਾਂ ਦੇ ਵਿੱਚ ਇਨਵੋਕ ਕੀਤੀਆਂ ਹੈਗੀਆਂ। We have done financial investigations. ਅਸੀਂ ਯੂਏਪੀਏ ਕੇਸਾਂ ਦੇ ਵਿੱਚ ਪੱਚੀ ਯੂਏਪੀਏ ਐਕਟ ਦੇ ਤਹਿਤ ਅ, ਜਿਹੜੇ ਟੈਰਰਿਸਟ ਹੈ, ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਕੀਤੀਆਂ ਹੈਗੀਆਂ। ਲਾਈਕਵਾਈਜ਼ ਅਸੀਂ ਐਨਡੀਪੀਐਸ ਦੇ ਵਿੱਚ ਵੀ under the provisions of sixty-eight F ਅਸੀਂ ਕਰੀਬਨ ਬਵੰਜਾ ਕੇਸਿਸ ਦੇ ਵਿੱਚ ਪ੍ਰਾਪਰਟੀਆਂ ਫਰੀਜ਼ ਕਰਾਈਆਂ ਹੈਗੀਆਂ। ਉਹਦੇ ਚ ਮੋਰ ਦੈਨ ਸੱਤਰ ਜਿਹੜੇ ਸਮਗਲਰਸ ਹੈਗੇ ਨੇ, ਤਾਂ ਉਹਨਾਂ ਦੀ ਅਸੀਂ ਪ੍ਰਾਪਰਟੀਆਂ ਸੀਜ਼ ਉਹਦੇ ਚ ਕਰਾਈਆਂ ਹੈਗੀਆਂ। ਤਾਂ ਸਾਡਾ ਰਵੱਈਆ ਜਾਂ ਜਿਹੜਾ ਸਾਡਾ ਸਟਾਂਸ ਹੈ ਅਗੇਂਸਟ ਡਰੱਗਸ ਐਂਡ ਗੈਂਗਸਟਰਸ ਬਹੁਤ ਸਟਰੋਂਗ ਹੈ, ਸਟ੍ਰਿਕਟ ਹੈ। ਤਾਂ ਕਾਫੀ ਸਾਨੂੰ ਕਾਮਯਾਬੀ ਇਹਦੇ 'ਚ ਮਿਲੀ ਹੈ। ਇਹ ਐਨਡੀਪੀਐਸ ਦੇ ਕੇਸਿਸ ਹੁੰਦੇ ਹੈ, ਉਹਦੇ ਵਿੱਚ ਬੈਕਵਰਡ ਫਾਰਵਰਡ ਨੂੰ ਅਸੀਂ ਟਰੈਕ ਕਰਕੇ ਉਹਦੇ ਵਿੱਚ ਸਾਰੀ ਜਿਹੜੀ ਸਪਲਾਈ ਲਾਈਨ ਹੈ ਜਾਂ ਅੱਗੇ ਕਿੱਥੇ ਜਾਂਦਾ ਹੈ, ਉਹਨੂੰ ਆਪਾਂ ਬਸਟ ਕਰੀਏ। ਤਾਂ ਉਸੀ ਤਫਤੀਸ਼ ਦਾ ਹਿੱਸਾ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ। ਤਾਂ ਉਹਦੇ ਤਹਿਤ ਹੀ ਕਰੀਬਨ ਬਵੰਜਾ ਵੱਖ-ਵੱਖ ਕੇਸਾਂ ਦੇ ਵਿੱਚ ਅਸੀਂ ਅ, ਕਰੀਬਨ ਸੱਤਰ ਜਿਹੜੇ ਮੁਲਜ਼ਮ ਹੈਗੇ ਨੇ, ਉਹਨਾਂ ਦੀ ਪ੍ਰਾਪਰਟੀਆਂ ਅਸੀਂ ਫਰੀਜ਼ ਕਰਾਈਆਂ ਹੈਗੀਆਂ। ਤਾਂ ਉਹਦੀ ਜਿਹੜੀ ਵੈਲਿਊਏਸ਼ਨ ਹੈ, it is more than twenty-eight crores. ਤਾਂ ਸਾਡੇ ਕਾਫੀ ਸਾਰੇ ਕੇਸਿਸ, ਚੂੰਕਿ ਇਹਦੇ 'ਚ ਜਿਹੜੀ ਕੰਪੀਟੈਂਟ ਅਥਾਰਟੀ ਹੈ ਦਿੱਲੀ ਬੇਸਡ ਹੈ, ਕੇਸਿਸ ਉੱਥੇ ਗਏ ਨੇ, they are under process. ਤਾਂ ਉਹਨਾਂ ਦੀ- ਦਾ ਵੀ ਸਾਨੂੰ ਅਪਰੂਵਲ ਮਿਲ ਜੂਗਾ। ਇਵਨ ਫਰੀਜ਼ਿੰਗ ਤੋਂ ਅੱਗੇ ਐਨਡੀਪੀਐਸ ਐਕਟ ਦੇ ਵਿੱਚ ਹੀ ਇੱਕ ਪ੍ਰੋਵੀਜ਼ਨ ਹੁੰਦਾ ਹੈ ਫੋਰਫੀਚਰ ਦਾ, ਤਾਂ ਜਿਹਦੇ ਵਿੱਚ ਫਿਰ ਐਡਮਿਨਿਸਟ੍ਰੇਸ਼ਨ ਉਸ ਪ੍ਰਾਪਰਟੀ ਦਾ ਕਬਜ਼ਾ ਲੈਂਦੀ ਹੈ, ਉਹਨੂੰ ਆਕਸ਼ਨ ਵੀ ਕਰ ਸਕਦੀ ਹੈ। ਤਾਂ ਉਹਦੇ ਵੀ ਕਾਫੀ ਸਾਰੇ ਕੇਸਿਸ ਸਾਡੇ ਅੰਡਰ ਕੰਸੀਡਰੇਸ਼ਨ ਹੈ, ਤਾਂ ਮੋਸਟ ਲਾਈਕਲੀ ਉਹਨਾਂ ਦਾ ਵੀ ਸਾਨੂੰ ਅਪਰੂਵਲ ਮਿਲ ਜਾਊਗਾ। ਤਾਂ ਫਰੀਜ਼ਿੰਗ ਤੋਂ ਬਾਅਦ ਉਹ ਸਾਨੂੰ ਫੋਰਫੀਚਰ ਤੇ ਵੀ ਕੇਸਿਸ ਮਿਲਣਗੇ। That will also be a big success. ਤਾਂ ਇਹਨਾਂ ਨੇ ਜਿਹੜੀ ਪ੍ਰਾਪਰਟੀਆਂ ਬਣਾਈਆਂ ਹੁੰਦੀਆਂ ਹੈ, ਜਿਹੜੇ ਡਰੱਗ ਸਮਗਲਰਸ ਹੈ, ਤਾਂ ਉਹਨੂੰ ਕਿਤੇ ਨਾ ਕਿਤੇ ਜਿਹੜੀ ਇਹਨਾਂ ਦਾ ਇੱਕ ਮਤਲਬ ਇੱਕ ਲਾਲਚ ਹੁੰਦੀ ਹੈ ਕਿ ਡਰੱਗ ਟਰੇਡ ਕਰਕੇ ਅਸੀਂ ਪੈਸਾ ਕਮਾ ਕੇ ਨਾਜਾਇਜ਼ ਜਿਹੜੀ ਪ੍ਰਾਪਰਟੀ ਜਾਂ ਕੋਈ ਨਾਜਾਇਜ਼ ਇਸ ਤਰ੍ਹਾਂ ਦੀ ਚੀਜ਼ ਬਣਾਵਾਂਗੇ। ਤਾਂ ਸਾਡੀ ਇਹੀ ਕੋਸ਼ਿਸ਼ ਹੈ ਕਿ ਜੀ ਉਹ ਪ੍ਰਾਪਰਟੀ ਜਾਂ ਇਹ ਜਿਹੜਾ ਇੱਕ ਮੋਟੀਵੇਸ਼ਨ ਹੈ, ਉਹਨੂੰ ਹੀ ਆਪਾਂ ਤੋੜ ਦਈਏ। I remember ਇੱਕ ਅਸੀਂ ਸਤਕਾਰ ਮੀਟਿੰਗ 'ਚ ਮੈਂ ਸੀਗਾ, ਤਾਂ ਉਹਦੇ 'ਚ ਇੱਕ ਮੈਨੂੰ ਇੱਕ ਮੋਤਬਰ ਕਹਿ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਇਹ ਵੀ ਇੱਕ ਫੈਕਟਰ ਹੈ ਕਿ ਜਿਹੜੇ ਅ, ਮੁੰਡੇ ਹੁੰਦੇ ਹੈ ਜਾਂ ਬੱਚੇ ਹੁੰਦੇ ਹੈ ਪਿੰਡਾਂ ਦੇ ਵਿੱਚ, ਉਹ ਇਹ ਦੇਖਦੇ ਹੈ ਕਿ ਫਲਾਣੇ ਡਰੱਗ ਸਮਗਲਰ ਨੇ ਇੰਨੀ ਵੱਡੀ ਪ੍ਰਾਪਰਟੀ ਬਣਾਈ, ਤਾਂ ਇੰਟਰਨਲੀ ਉਹਨੂੰ ਲੱਗਦਾ ਕਿ this is something good. ਤਾਂ ਫਿਰ ਮੈਂ ਕੱਲ ਅਸੀਂ ਕਾਦੀਆਂ ਦੇ ਵਿੱਚ ਸੀਗਾ, ਉੱਥੇ ਇੱਕ ਡਿਮੋਲੀਸ਼ਨ ਡਰਾਈਵ ਸਾਡੀ ਚੱਲ ਰਹੀ ਸੀਗੀ। ਤਾਂ ਮੈਂ ਇਹ ਸੋਚ ਰਿਹਾ ਸੀਗਾ, ਇੱਕ ਪਾਸੇ ਉਹ ਜਿਹੜਾ ਬੰਦਾ ਹੈ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ ਆਪ ਹੈ, ਤਾਂ ਦੂਜੇ ਪਾਸੇ ਉਹਨੇ ਜੋ ਕੁਝ ਬਚਾ ਕੁਚਾ ਬਣਾਇਆ ਸੀਗਾ, ਤਾਂ it was demolished by the administration. ਉਹਦੇ ਜਿਹੜੇ ਘਰ ਵਾਲੇ ਹੈ, ਉਹਨਾਂ ਲਈ ਕਿਤੇ ਠਹਿਰ ਨਹੀਂ ਸੀਗੀ। ਤਾਂ ਉਹਨੇ ਬਿਲਕੁਲ ਜਿਹੜੀ ਆਪਣੀ ਜ਼ਿੰਦਗੀ ਤਬਾਹ ਕਰਤੀ। ਤਾਂ ਇਸ ਡਰੱਗ ਟਰੇਡ ਦੇ ਵਿੱਚ ਜਾਂ ਜਿਹੜੀ ਸਮਗਲਿੰਗ ਹੈ, ਪੈਡਲਿੰਗ ਹੈ, ਇਹਦੇ 'ਚ ਕੁਝ ਹਾਸਿਲ ਨਹੀਂ ਹੈ, ਤਾਂ ਸਿਰਫ ਇਹਦਾ ਠਿਕਾਣਾ ਜੇਲ੍ਹ ਹੀ ਹੈ। ਇਹਦੇ 'ਚ ਹੀ ਜਿਹੜਾ ਡਿਮੋਲੀਸ਼ਨ ਦਾ ਜਿਹੜਾ ਪ੍ਰੋਸੀਜਰ, ਇਹਦੇ 'ਚ ਡਾਇਰੈਕਟਲੀ ਪੁਲਿਸ ਡੀਲ ਨਹੀਂ ਕਰਦੀ, ਇਹ ਸਿਵਲ ਐਡਮਿਨਿਸਟ੍ਰੇਸ਼ਨ ਦਾ ਇੱਕ ਪ੍ਰੋਸੀਜਰ ਹੁੰਦਾ ਹੈ, ਬਟ ਜਦੋਂ ਜਦੋਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਸਹਾਇਤਾ ਵਾਸਤੇ ਲਿਖ ਕੇ ਆਉਂਦਾ ਹੈ ਤਾਂ ਅਸੀਂ ਡਿਊ ਅਸਿਸਟੈਂਸ ਪ੍ਰੋਵਾਈਡ ਕਰਦੇ ਹੈ। ਤਾਂ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅ, ਜਿਹੜੇ ਬੰਦੇ ਹੈ who are into peddling ਜਾਂ ਸਮਗਲਿੰਗ, ਉਹਨਾਂ ਦੇ ਬਰਖਲਾਫ ਅਸੀਂ ਕਾਰਵਾਈ ਕਰ ਹੀ ਰਹੇ ਹੈ। ਤਾਂ ਕਾਫੀ ਉਹਦੇ 'ਚ ਅਸੀਂ ਪਰਚੇ ਵੀ ਦਰਜ ਕਰਤੇ, ਮੁਲਜ਼ਮ ਵੀ ਫੜੇ ਹੈ। ਬਟ ਜ਼ਰੂਰ ਅ, ਜਿਹੜੇ ਬੰਦੇ ਐਡਿਕਟਸ ਹੈਗੇ ਨੇ, ਤਾਂ ਉਹਨਾਂ ਨੂੰ ਕਾਨੂੰਨ ਵੀ, ਪੁਲਿਸ ਡਿਪਾਰਟਮੈਂਟ ਵੀ ਅ, ਬਿਮਾਰ ਤਸੱਵੁਰ ਕਰਦੀ ਹੈ। We treat them as victims. ਤਾਂ ਉਹਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਵੀ ਇੱਕ ਪ੍ਰੋਵੀਜ਼ਨ ਹੈ ਚੁਰੰਜਾ ਏ, ਤਾਂ ਉਹਦੇ ਤਹਿਤ ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾ ਰਹੇ ਨੇ। ਤਾਂ ਇਹ ਵੀ ਦੱਸਦੇ ਹੋਏ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਕਰੀਬਨ ਸੱਤਰ ਅ, ਅ, ਜਿਹੜੇ ਅਸੀਂ ਵਿਕਟਿਮਸ ਹੈਗੇ ਨੇ ਜਾਂ ਜਿਹੜੇ ਐਡਿਕਟਸ ਹੈਗੇ ਨੇ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ। ਤਾਂ ਮੇਰੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਸਾਡੀ ਮੀਟਿੰਗਸ ਹੋਈ ਆ, ਤਾਂ ਇਹਦਾ ਅਸੀਂ ਜਿਹੜਾ ਦਾਇਰਾ ਉਹਨੂੰ ਵੀ ਵਧਾ ਰਹੇ ਨੇ। ਉਹਨਾਂ ਦਾ skill development and rehabilitation back into the society ਅਸੀਂ ਉਹ ਵੀ ਅ, ਕਰ ਰਹੇ ਨੇ। ਤਾਂ ਇੱਕ ਪਾਸੇ ਉਹ ਅਸੀਂ ਕਰ ਰਹੇ ਨੇ, ਬਾਕੀ ਜਿਹੜਾ ਗਵਰਨਮੈਂਟ ਇੰਸਟੀਟਿਊਟਡ ਸਿਸਟਮ ਹੈ ਓਟ ਸੈਂਟਰਸ ਦਾ, ਜਿੱਥੇ ਕੋਈ ਡਿਪੈਂਡੈਂਟ ਹੈਗਾ, ਤਾਂ ਜੇ ਫਾਰ ਐਗਜ਼ਾਮਪਲ ਉਹਨੂੰ ਪਹਿਲਾਂ ਡਰੱਗ ਦੀ ਐਡਿਕਸ਼ਨ ਸੀਗੀ, ਅਸੀਂ ਕੋਸ਼ਿਸ਼ ਇਹ ਕਰ ਰਹੇ ਨੇ ਕਿ ਉਹਨੂੰ ਓਟ ਸੈਂਟਰ ਤੇ ਸ਼ਿਫਟ ਕਰੀਏ। ਤਾਂ ਉਹਦੇ 'ਚ ਵੀ more than four hundred people of late ਉਹਨੂੰ ਅਸੀਂ ਰਜਿਸਟਰ ਕਰਵਾਇਆ ਓਟ ਸੈਂਟਰਸ ਦੇ ਵਿੱਚ। ਤਾਂ ਲੋਕਾਂ ਨੂੰ ਵੀ ਮੈਂ ਅਪੀਲ ਇਹ ਕਰਨਾ ਚਾਹੁੰਦਾ ਕਿ ਤੁਹਾਡੇ ਚੋਂ ਜੇ ਕੋਈ ਬੰਦਾ ਕੰਜ਼ਿਊਮ ਕਰਦਾ ਹੈ ਤਾਂ ਆਪਾਂ ਉਹਨੂੰ ਸਟਿਗਮੈਟਾਈਜ਼ ਨਹੀਂ ਕਰਨਾ ਹੈ, ਉਹਨੂੰ ਬੇਸਿਕਲੀ ਹੈਲਪ ਦੀ ਲੋੜ ਹੈ। ਤਾਂ ਸਰਕਾਰ ਵੱਲੋਂ ਇੰਸਟੀਟਿਊਸ਼ਨਸ ਬਣਾਏ ਗਏ ਹੈ, ਸਾਡੇ ਕੋਲ ਡੀ ਐਡਿਕਸ਼ਨ ਸੈਂਟਰਸ ਹੈ, ਓਟ ਸੈਂਟਰਸ ਹੈ, ਤਾਂ ਉਹਨਾਂ ਦਾ ਹੱਥ ਫੜ ਕੇ, ਉਹਨਾਂ ਨੂੰ ਆਪਣੀ ਹੈਲਪ ਐਕਸਟੈਂਡ ਕਰਕੇ ਆਪਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਲੈ ਜਾਈਏ। ਐਂਡ ਉੱਥੇ ਕਾਫੀ ਮਾਕੂਲ ਇੰਤਜ਼ਾਮਾਤ ਹੈਗੇ, ਤਾਂ with the help of the psychiatrist ਜਾਂ ਜਿਹੜੇ ਡਾਕਟਰਸ ਹੈਗੇ ਨੇ ਜਾਂ ਐਨ ਜੀ ਓਜ਼ ਇਹਦੇ 'ਚ ਕਾਫੀ ਇਨਵੋਲਵਡ ਹੈਗੇ ਨੇ, ਤਾਂ ਉਹਨਾਂ ਦੀ ਹੈਲਪ ਨਾਲ ਅ, ਉਹਨਾਂ ਨੂੰ ਅਸੀਂ ਨਸ਼ੇ 'ਚੋਂ ਬਾਹਰ ਕੱਢ ਸਕਦੇ ਨੇ। ਤਾਂ ਸਾਡੇ ਕੋਲ ਇਨਫੈਕਟ ਕਾਫੀ ਸਕਸੈਸ ਸਟੋਰੀਜ਼ ਵੀ ਹੈਗੀਆਂ। ਤਾਂ ਜਿਹੜੇ ਅਸੀਂ ਸ਼ੁਰੂ ਦੇ ਵਿੱਚ ਬੰਦੇ ਅ, ਫੜੇ ਸੀਗੇ, ਜਿਹੜੀ ਜਿਹੜਾ ਕੰਜ਼ਿਊਮ ਕਰ ਰਹੇ ਸੀਗੇ, ਉਹਨਾਂ ਨੂੰ ਆਪਾਂ ਉੱਥੇ ਲੈ ਗਏ, now they are back into their normal life. ਕੋਈ ਸਪੋਰਟਸ ਖੇਡ ਰਿਹਾ ਹੈ, ਕੋਈ ਚੰਗਾ ਆਪਣੇ ਘਰ ਦਾ ਕੰਮ ਕਰ ਰਿਹਾ ਹੈ। ਤਾਂ ਆਪਾਂ ਇਹਨਾਂ ਨੂੰ ਸਟਿਗਮੈਟਾਈਜ਼ ਨਹੀਂ ਕਰਨਾ, ਤਾਂ ਇਹਨਾਂ ਇਹਨਾਂ ਨੂੰ ਹੈਲਪ ਕਰਨੀ ਹੈ, ਇਹਨਾਂ ਨੂੰ ਆਪਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲੈ ਜਾਈਏ, ਤਾਂ ਕਰਕੇ ਇਹ ਵੀ ਆਪਣੇ ਆਪ ਨੂੰ ਸ- ਸਮਾਜ ਦਾ ਹਿੱਸਾ ਸਮਝ ਕੇ ਇਹਦੇ ਵਿੱਚ ਫਿਰ ਵਾਪਸ ਆਪਾਂ ਇਹਨਾਂ ਨੂੰ ਇੰਟੀਗ੍ਰੇਟ ਕਰ ਸਕੀਏ।
ਧੰਨਵਾਦ।